18 ਨਵੰਬਰ ਨੂੰ ਬੜਾ ਇੱਕ અનਫੋਰਚੂਨੇਟ ਇਨਸੀਡੈਂਟ ਹੋਇਆ ਸੀਗਾ ਔਰ ਬੜਾ ਸੈਂਸੇਸ਼ਨਲ ਕ੍ਰਾਈਮ ਹੋਇਆ ਸੀ ਬੱਸ ਸਟੈਂਡ ਅੰਮ੍ਰਿਤਸਰ ਦੇ ਵਿੱਚ ਮੱਖਣ ਸਿੰਘ ਦੀ ਦਾ ਮਰਡਰ ਹੋ ਗਿਆ ਸੀ ਉਹਨੂੰ ਸ਼ੂਟ ਕਰ ਦਿੱਤਾ ਗਿਆ ਸੀ ਔਰ ਉਹਦੇ ਵਿੱਚ ਅਣਪਛਾਤੇ ਬੰਦੇ ਸੀਗੇ ਤੋਂ ਬੜਾ ਗ੍ਰੈਵਿਟੀ ਜਿਹੜੀ ਦੇਖਦੇ ਹੋਏ ਕ੍ਰਾਈਮ ਦੀ ਅਸੀਂ ਬਹੁਤ ਇਹਨੂੰ ਮੈਟਿਕੁਲਸਲੀ ਇਨਵੈਸਟੀਗੇਟ ਕੀਤਾ ਬੜਾ ਪ੍ਰੋਫੈਸ਼ਨਲੀ ਔਰ ਮੈਨੂੰ ਤੁਹਾਡਾਂ ਨਾਲ ਸ਼ੇਅਰ ਕਰ ਰਿਹਾ ਹਾਂ ਗੱਲ ਕਿ 6 ਦੇ 6 ਮੁਲਜ਼ਮ ਜਿਹੜੇ ਚ ਇਨਵੋਲਟ ਸੀ ਇਨਕਲੂਡਿੰਗ ਥਿੰ ਸ਼ੂਟਰ ਸਾਰੇ ਦੇ ਸਾਰੇ ਫੜੇ ਗਏ ਟੋਟਲ ਕੇਸ ਸਟ੍ਰੇਸ ਹੋ ਚੁੱਕੇ ਆ ਔਰ ਇਹਦੇ ਸਭ ਤੋਂ ਪਹਿਲਾਂ ਜਿਹੜਾ ਜੌਨ ਨਾਮ ਦਾ ਬੰਦਾ ਸੀ ਫੜਿਆ ਸੀ ਜਿਹੜਾ ਕਿ ਬਾਹਰ ਵੇਟ ਕਰ ਰਿਆ ਸੀਗਾ ਜਦੋਂ ਐਗਜ਼ੀਕਿਊਟ ਕਰ ਰਏ ਸੀ ਬਾਕੀ ਸ਼ੂਟਰ ਉਹਨੂੰ ਫੜਿਆ ਗਿਆ ਸੀਗਾ ਜੌਨ ਜਿਹੜਾ ਉਹ ਅ ਅਮਰਸਰ ਰੂਰਲ ਦਾ ਹੀ ਰਹਿਣ ਵਾਲਾ ਉਹਦੇ ਖਿਲਾਫ ਪਹਿਲਾਂ ਵੀ ਪਰਚਾ ਇੱਕ ਦਰਜ ਹੈ ਇਸ ਤੋਂ ਬਾਅਦ ਜਿਹੜੇ ਜੌਨ ਦੇ ਪੁੱਛਕੇ ਤਵਾ ਕਰਨ ਵੀਰ ਕਰਨ ਨੂੰ ਫੜਿਆ ਸੀਗਾ ਤੇ ਉਸ ਬਾਅਦ ਵਿਕਰਮਜੀਤ ਬਿੱਕੈ ਨੂੰ ਫੜਿਆ ਇਹ ਦੋਨਾਂ ਨੇ ਸ਼ੂਟਰਸ ਨੂੰ ਸਾਰਾ ਸ਼ੈਲਟਰ ਦਿੱਤਾ ਸੀ ਤੇ ਉੱਥੇ ਉਹਨਾਂ ਦੇ ਕੱਪੜੇ ਵਗੈਰਾ ਵੀ ਚੇਂਜ ਕਰਵਾਏ ਸੀਗੇ ਉਹ ਵੀ ਅਸੀਂ ਕੱਪੜੇ ਰਿਕਵਰ ਕੀਤੇ ਨਾਲ ਨਾਲ ਸਾਡੀਆਂ ਦੂਜੀਆਂ ਟੀਮਾਂ ਜਿਹੜੀਆਂ ਧਰਮਵੀਰ ਜੋਬਨ ਸੀਗਾ ਉਹਨੂੰ ਫੜਿਆ ਸੀ ਜਿਹਨੇ WhatsApp ਦੇ ਉੱਤੇ ਸੋਸ਼ਲ ਮੀਡੀਆ ਪੋਸਟ ਪਾਈ ਸੀ ਜਿਸ ਚੇ ਕਲੇਮ ਕਰ ਰਹੇ ਸੀ ਮਰਡਰ ਦਾ ਬਾਏ ਅ ਗੈਂਗਸਟਰ ਉਸ ਬਾਅਦ ਜਿਹੜੇ ਦੋ ਹੋਰ ਜਿਹੜੇ ਮੇਨ ਸ਼ੂਟਰ ਸੀ ਲਵਪ੍ਰੀਤ ਲਵ ਤੇ ਦਲੇਰ ਸਿੰਘ ਉਹਨਾਂ ਨੂੰ ਅਸੀਂ ਆਇਡੈਂਟੀਫਾਈ ਕੀਤਾ ਇਸ ਕੇਸ ਦੇ ਵਿੱਚ ਔਰ ਲਵਪ੍ਰੀਤ ਲਵ ਨੂੰ ਸਾਡੀ ਟੀਮ ਨੇ ਜਾ ਕੇ ਜਾਮਨਗਰ ਗੁਜਰਾਤ ਤੋਂ ਫੜਿਆ ਉੱਥੇ ਲੋਕਲ ਜਿਹੜੀ ਉਹਨਾਂ ਦੀ ਐਸਟੀਐਫ ਹੈ ਉਹਦਾ ਅਸੀਂ ਉਹਨਾਂ ਦੀ ਹੈਲਪ ਵੀ ਲਈ ਲੋਕਲ ਪੁਲਿਸ ਨੇ ਬੜਾ ਕੋਆਪਰੇਟ ਕੀਤਾ ਸਾਨੂੰ ਗੁਜਰਾਤ ਪੁਲਿਸ ਨੇ ਔਰ ਲਵਨੋ ਤੋਂ ਲੈ ਕੇ ਆਂਦਾ ਉਸ ਤੋਂ ਬਾਅਦ ਦਲੇਰ ਨੂੰ ਜਿਹੜਾ ਉਹਨੂੰ ਅਰੈਸਟ ਕੀਤਾ ਜਿਹੜਾ ਕਿ ਮੇਨ ਸ਼ੂਟਰ ਦਾ ਹੈ ਦਲੇਰ ਨੂੰ ਜਦੋਂ ਪੁੱਛ ਕੇ ਤੋਂ ਬਾਅਦ ਇੰਸਪੈਕਟਰ ਅਮਨਦੀਪ ਸਾਡੇ ਐਸ ਐਚ ਓ ਏ ਡਿਵੀਜ਼ਨ ਇੱਥੇ ਲੈ ਕੇ ਆਏ ਸੀਗੇ ਜਿੱਥੇ ਆਪਾਂ ਖੜੇ ਆਂ ਵੇਰਕਾ ਪੁਲਿਸ ਸਟੇਸ਼ਨ ਦਾ ਜੂਰਿਸਡਿਕਸ਼ਨ ਹੈ ਇਹਨੇ ਕਿਹਾ ਸੀ ਕਿ ਇਹਦਾ ਇੱਕ ਵੈਪਨ ਹੈਗਾ ਮੇਨ ਤਾਂ ਵੈਪਨ ਜਿਹੜਾ ਅਫੈਂਸ ਯੂਜ਼ ਹੋਇਆ ਉਹ ਨਹੀਂ ਕਿ ਦੂਜਾ ਕਿਉਂਕਿ ਦੂਜਾ ਇਹਨਾਂ ਨੇ ਕਿਸੇ ਨੂੰ ਹੈਂਡ ਓਵਰ ਕਰ ਦਿੱਤਾ ਉਸ ਤੇ ਅਸੀਂ ਕਾਰਵਾਈ ਕਰਾਂਗੇ ਹੁਣ ਉਹ ਰਿਕਵਰੀ ਵਾਸਤੇ ਜਦੋਂ ਇੱਥੇ ਆਏ ਜਿਹੜਾ ਕਾਂਸਟੇਬਲ ਮੁੰਡਾ ਸਾਡਾ ਨਾਲ ਸੀ ਜਿਹਨੇ ਫੜਿਆ ਹੋਇਆ ਸੀ ਪੁਲਿਸ ਪਰਸਨਲ ਉਹਦੇ ਪੈਰ 'ਤੇ ਉਹਨੇ ਪੈਰ ਮਾਰਿਆ ਤੇ ਉਹ ਮੁੰਡਾ ਵੀ ਥੋੜਾ गिर ਗਿਆ ਉਹ ਹੱਥ ਖੜੀ ਉਹਦੇ ਹੱਥ 'ਸੀ ਕਿ ਫੜੀ ਹੋਈ ਤੇ ਇਹਨੇ ਦੌੜਦਾ ਜਿੱਥੇ ਦਿਖਾ ਰਿਆ ਸੀ ਪਹਿਲਾਂ ਇਹਨਾਂ ਨੂੰ ਹੋਰ ਪਾਸੇ ਕਮਾਉਂਦਿਆ ਫਿਰ ਉੱਥੇ ਮੌਕੇ ਤੇ ਲੈ ਗਿਆ ਜਿੱਥੇ ਆਪਾਂ ਦਰਖਤ ਦੇ ਕੋਲ ਦੇਖਿਆ ਉੱਥੇ ਜਦੋਂ ਉਹ ਗਿਰਿਆ ਇਹਨੇ ਦੌੜਦਾ ਪਿਸਤੌਲ ਜਿਹੜਾ ਉੱਥੇ ਲੋਡਡ ਪਿਆ ਸੀ ਉਹ ਚੋਂ ਗੋਲੀ ਚਲਾਈ ਪੁਲਿਸ ਪਾਰਟੀ ਤੇ ਮੈਡਮ ਅਮਨਦੀਪ ਹੁਣਾਂ ਨੇ ਉਹਨੂੰ ਵਾਰਨ ਕਰਕੇ ਹਵਾ 'ਚ ਫਾਇਰ ਕੀਤਾ ਸਰੈਂਡਰ ਕਰਨ ਨੂੰ ਕਿਹਾ ਪਰ ਉਹ ਹਟਿਆ ਨਹੀਂ ਉਹਨੇ ਤਿੰਨ ਗੋਲੀਆਂ ਹੋਰ ਚਲਾਈਆਂ ਪੁਲਿਸ ਪਾਰਟੀ ਤੇ ਔਰ ਜਿੱਦਾਂ ਬੜਾ ਨੈਰੋ ਐਸਕੇਪ ਹੋਈ ਔਰ ਆਪਣੀ ਸੈਲਫ ਡਿਫੈਂਸ ਦੇ ਵਿੱਚ ਉਹਨਾਂ ਨੇ ਐਸ ਐਚ ਓ ਅਮਨਦੀਪ ਹੁਣਾਂ ਨੇ ਜਿਹੜਾ ਫਾਇਰ ਕੀਤਾ ਔਰ ਜੋ ਕਿ ਜਿਸ ਨਾਲ ਕਿ ਇੰਜਰਡ ਹੋਇਆ ਇਹਨੂੰ ਹਸਪੀਟਲ ਐਡਮਿਟ ਕਰਾਇਆ ਗਿਆ ਇਸ ਕੇਸ ਦੇ ਵਿੱਚ ਮੈਂ ਇਹ ਕਹਿਣਾ ਕਿ ਮੱਖਣ ਸਿੰਘ ਹੁਣਾਂ ਦਾ ਜਿਹੜਾ ਮਰਡਰ ਹੈ ਸਾਰੇ ਦੇ ਸਾਰੇ ਦੋਸ਼ੀ ਫੜੇਗੇ ਮੇਨ ਤਿੰਨ ਸ਼ੂਟਰ ਚੌਥਾ ਬੰਦਾ ਜਿਹੜਾ ਬਾਹਰ ਇੱਕੀਨ ਉਹ ਕਰਕੇ ਤੋਂ ਉਹਨਾਂ ਦੀ ਐਸਕੇਪ 'ਚ ਹੈਲਪ ਕਰ ਰਿਆ ਸੀ ਜਿਨ੍ਹਾਂ ਨੇ ਕੱਪੜਿਆਂ ਦੀ ਹੈਲਪ ਕੀਤੀ ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਰਿਸਪੌਂਸਿਬਿਲਟੀਜ਼ ਲਈਆਂ ਇਹ ਸਾਰੇ ਅਸੀਂ ਫੜ ਲਏ ਆ ਇਹਦੇ ਵਿੱਚ ਕੁਝ ਬੰਦੇ ਸਾਨੂੰ ਹੋਰ ਅਰੈਸਟ ਕਰਨੇ ਇਹ ਵਾਕੀ ਨੇ ਜਿਨ੍ਹਾਂ ਨੂੰ ਇਹ ਪਿਸਟਲ ਵੈਪਨ ਇਹਨਾਂ ਨੇ ਹੈਂਡਓਵਰ ਕਰ ਦਿੱਤੇ ਵਾਪਸ ਪਰ ਉਸ ਤੋਂ ਇਲਾਵਾ ਜਿਹੜੇ ਗੈਂਗਸਟਰ ਡੋਨੀ ਬੱਲ ਦਾ ਇਹਦੇ 'ਚ ਨਾਮ ਆਇਆ ਸੀਗਾ ਉਹ ਵੀ ਸਾਰੇ ਅਸੀਂ ਇਹਨਾਂ 'ਚ ਨਾਮਜ਼ਦ ਕੀਤੇ ਆ ਤੋਂ ਇਹ ਟੋਟਲ ਜਿਹੜਾ ਕੇਸ ਸਟ੍ਰੈਸ ਹੋਇਆ ਔਰ ਮੈਂ ਇਸ ਵਾਸਤੇ ਆਪਣੀ ਸਾਰੀ ਟੀਮ ਨੂੰ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਮੈਡਮ ਜਸਰੂਪ ਪਾਟ ਸਾਡੇ ਏਡੀਸੀਪੀ 3 ਗਗਨਦੀਪ ਸਾਡੇ ਏਸੀਪੀ ਈਸਟ ਤੇ ਅਮਨਦੀਪ ਐਸਐਚਓ ਜਿਹੜੇ ਐ ਏਡਵੀਜ਼ਨ ਤੇ ਇਹਨਾਂ ਦੀ ਸਾਰੀ ਟੀਮ ਨੂੰ ਦਿੱਲੀ ਬੁਮਾਰਕਬਾਦ ਦਿੰਨਾ ਕਿ ਬਹੁਤ ਜਲਦੀ ਇਹਨਾਂ ਸੈਂਸੇਸ਼ਨਲ ਕ੍ਰਾਈਮ ਜਿਹੜਾ ਟੋਟਲ ਮੁਲਜ਼ਮ ਸਾਰੇ ਅਰੈਸਟ ਹੋ ਗਏ ਚਾਹੇ ਉਹ ਇੰਟਰ ਸਟੇਟ ਸੀ ਕਿਉਂਕਿ ਆਮ ਕੇਸਾਂ ਚ ਇਹ ਹੁੰਦਾ ਕਿ ਇੱਥੇ ਵਾਰਦਾਤ ਕਰਕੇ ਸ਼ੂਟਰ ਬਾਹਰ ਭੱਜ ਜਾਂਦੇ ਫਿਰ ਕਾਫੀ देर ਲੱਗ ਜਾਂਦੀ ਉਹਨਾਂ ਨੂੰ ਫੰਡ 'ਚ ਇੱਥੇ ਬਹੁਤ ਹੀ ਪ੍ਰੌਮਪਟਲੀ ਇਹ ਸਾਰਾ ਜਿਹੜਾ ਕੇਸ ਟੋਟਲੀ ਟ੍ਰੇਸ ਕਰਕੇ ਸਾਰੇ ਮੁਲਜ਼ਮ ਫੜੇਗੇ